ਜਿੰਨੀ ਸੰਗਤ ਹੈ, ਮੈਂ ਹੱਥ ਖੜੇ ਕਰਕੇ ਪੁੱਛਾ- ਪੁੱਛਿਆ, ਕਹਿੰਦੇ ਇੱਕ ਵੀ ਬੰਦੇ ਦਾ ਬਿੱਲ ਨਹੀਂ ਆ ਰਿਹਾ, ਬਿਜਲੀ ਪੂਰੀ ਆ ਰਹੀ ਹੈ, ਸਕੂਲ ਬਿਹਤਰ ਹੋ ਰਹੇ ਨੇ। ਕਿਸੇ ਵੀ ਸੰਗਤ ਚੋਂ ਸਾਰਿਆਂ ਨੂੰ ਪੁੱਛਿਆ, ਕਿਸੇ ਦਾ ਦਵਾਈ ਦਾ ਪੈਸਾ ਨਹੀਂ ਲੱਗ ਰਿਹਾ। ਹੋਰ ਸਹੂਲਤਾਂ ਮਿਲ ਰਹੀਆਂ। ਜਿਹੜੀ ਆਟਾ ਦਾਲ ਸਕੀਮ ਹੈ, ਉਹਦੇ ਵਿੱਚ ਕਣਕ ਸਾਫ਼ ਸੁਥਰੀ ਤੇ ਟਾਈਮ ਸਿਰ ਮਿਲਣ ਲੱਗ ਗਈ ਹੈ। ਹੋਰ ਜਿਹੜੀਆਂ ਸਹੂਲਤਾਂ ਮੈਂ ਗਿਣਨ ਲੱਗੂੰਗਾ ਤੇ ਵੀਹ ਪੱਚੀ ਮਿੰਟ ਲੱਗ ਜਾਣਗੇ। ਸੋ ਇਹਨਾਂ ਸਹੂਲਤਾਂ ਦੇ ਕਰਕੇ ਅੱਜ ਜਿਹੜੀ ਸਾਡੀ ਸੰਗਤ ਹੈ, ਆਮ ਆਦਮੀ ਦੀ ਸਪੋਰਟ ਤੇ ਉਤਰ ਆਈ ਹੈ। ਸੋ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ, ਸਾਡੀ ਸਰਕਾਰ ਦੇ ਕੰਮਾਂ ਨੂੰ ਜਿਹੜੇ ਇਹ ਅੱਜ ਸਮਰਥਨ ਮਿਲ ਰਿਹਾ।
ਜੀ, ਧੰਨਵਾਦ ਜੀ। ਅ, ਸਰ, ਜੋ ਸੱਜਣ ਸਿੰਘ ਚੀਮਾ ਜੀ ਤੁਹਾਡੇ ਪਿੰਡ ਆਏ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਤੁਹਾਡੇ ਵੱਲੋਂ?
ਇਹ ਆਪਣੇ ਵੱਲੋਂ ਬਹੁਤ ਵਧੀਆ, ਪਿੰਡ ਵੱਲੋਂ, ਨਗਰ ਵੱਲੋਂ ਸਹਿਯੋਗ ਮਿਲ ਰਿਹਾ। ਸਾਰਾ ਪਿੰਡ ਬਹੁਤ ਜਾਣੀ ਕਿ ਅ, ਆਸਵੰਦ ਆ, ਕਿਉਂਕਿ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਪਿਛਲੇ ਦੋ ਸਾਲਾਂ ਦੇ ਵਿੱਚ ਜਿੰਨੇ ਕੰਮ ਕੀਤੇ ਆ, ਉਸ ਤੋਂ ਪ੍ਰਭਾਵਿਤ ਹੋ ਕੇ ਨਗਰ ਦਾ ਪੂਰਾ ਸਹਿਯੋਗ ਆ ਔਰ ਅਸੀਂ ਅ, ਸਰਦਾਰ ਸੱਜਣ ਸਿੰਘ ਚੀਮਾ ਜੀ ਨੂੰ ਵਿਸ਼ਵਾਸ ਵੀ।